you. Mm -hmm. ਕਪੂਰਥਲਾ ਮੈਡੀਕਲ ਕਾਲਜ ਦਾ ਵਿਵਾਦ ਇਨੀ ਦਿਨੀ ਕਾਫੀ ਸੁਰਖੀਆਂ ਦੇ ਵਿੱਚ ਹੈ ਪਿਛਲੇ ਦਿਨੀ ਹੀ ਪੰਜਾਬ ਦੇ ਸਿਹਤ ਮੰਤਰੀ ਬਲਬੀਰ ਸਿੰਘ ਨੇ ਕਪੂਰਥਲਾ ਦੇ ਇੱਕ ਸਥਾਨਕ ਹੋਟਲ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਬਲਬੀਰ ਸਿੰਘ ਮੈਡੀਕਲ ਕਾਲਜ ਦੀ ਉਸਾਰੀ ਨੂੰ ਲੈ ਕੇ ਵੱਡੇ-ਵੱਡੇ ਦਾਅਵੇ ਕੀਤੇ ਸਨ ਅਤੇ ਮੈਡੀਕਲ ਕਾਲਜ ਨੂੰ ਜਲਦੀ ਤੋਂ ਜਲਦੀ ਬਣਾਉਣ ਦੇ ਵੱਡੇ ਦਾਅਵੇ ਕੀਤੇ ਗਏ ਸਨ ਪ੍ਰੈਸ ਕਾਨਫਰੰਸ ਦੇ ਦੌਰਾਨ ਸਮਾਜ ਸੇਵੀ ਅਤੇ ਸ਼ਹੀਦ ਉਦਮ ਸਿੰਘ ਸੇਵਾ ਸੁਸਾਇਟੀ ਦੇ ਮੁਖੀ ਅਵੀ ਰਾਜਪੂਤ ਨੇ ਕਪੂਰਥਲਾ ਮੈਡੀਕਲ ਕਾਲਜ ਦੀ ਗਰਾਊਂਡ ਤੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਸਿਆਸੀ ਆ ਕੀ ਪੰਜਾਬ ਸਰਕਾਰ ਮੈਡੀਕਲ ਕਾਲਜ ਨੂੰ ਲੈ ਕੇ ਰਾਜਨੀਤੀ ਕਰ ਰਹੀ ਹੈ ਜਦੋਂ ਵੀ ਕੋਈ ਚੋਣ ਨੇੜੇ ਆਉਂਦੀ ਹੈ ਤਾਂ ਆਪ ਪੰਜਾਬ ਸਰਕਾਰ ਚੋਣ ਰਾਜਨੀਤੀ ਖੇਡ ਰਹੀ ਹੈ ਤੇ ਮੈਡੀਕਲ ਕਾਲਜ ਨੂੰ ਲੈ ਕੇ ਆਮ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ ਸਮਾਜ ਸੇਵੀ ਅਵੀ ਰਾਜਪੂਤ ਨੇ ਆਪ ਦੇ ਸਿਹਤ ਮੰਤਰੀ ਪੰਜਾਬ ਬਲਬੀਰ ਸਿੰਘ ਤੇ ਵੀ ਨਿਸ਼ਾਨਾ ਸਾਧਿਆ ਕੀ ਕੁਛ ਕੀ ਸੋ ਆਉ ਸੁਣਦੇ ਹਨ ਉਹਨਾਂ ਦੀ ਜ਼ੁਬਾਨੀ ਆਮ ਆਦਮੀ ਸਰਕਾਰ ਦੇ 2 ਸਾਲ ਹੋ ਗਏ ਸਿਆਸਤ ਖੇਡੀ ਜਾ ਰਹੀ ਹੈ ਮੈਡੀਕਲ ਕੋਲੇ ਲਈ ਜਹਾ ਦੇ ਬੈਠੇ ਆ ਤੇ ਸਿਰਫ ਤੇ ਸਿਰਫ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ ਮੇਰਾ ਮੇਨ ਟੀਚਾ ਸੀ ਅੱਜ ਇਸ ਜਗ੍ਹਾ ਤੇ ਪਹੁੰਚ ਕੇ ਪ੍ਰੈਸ ਕਾਨਫਰੰਸ ਕਰਨ ਦਾ ਤੁਹਾਡੇ মিডিਆ ਰਾਹੀਂ ਇਸ ਕਰਕੇ ਕਿ ਲੋਕਾਂ ਨੂੰ ਦੱਸਿਆ ਜਾਵੇ ਕਿ ਇੱਕ ਪਾਸੇ ਮੌਜੂਦਾ ਸਰਕਾਰ ਨੇ ਕਿਹਾ ਸੀ ਕਿ ਜਿਹੜੀ ਸਾਡੀ ਸਰਕਾਰ ਆਊਗੀ ਇਹ ਚੌਂਕਾ ਚੁਰਾਹਿਆਂ ਤੋਂ ਪਿੰਡਾਂ ਦੀਆਂ ਸੱਤਾਂ ਤੋਂ ਚੱਲੇਗੀ ਪਰ ਦੂਜੇ ਪਾਸੇ ਇਹ ਉਲਟਾ ਕੰਮ ਹੋ ਰਿਹਾ ਜਿੱਦਾਂ ਪਹਿਲੇ ਰਵਾਇਤੀ ਪਾਰਟੀਆਂ ਨੂੰ ਪੰਡਦੇ ਸੀ ਅੱਜ ਖੁਦ ਵੱਡੇ ਵੱਡੇ ਹੋਟਲਾਂ 'ਚ ਕਪੂਥਲੇ ਦੇ ਬੈਸਟ ਵੈਸਟਰਨ 'ਚ ਪਿਛਲੇ ਦਿਨੀ ਡਾਕਟਰ ਬਲਵੀਰ ਸਿੰਘ ਜੋ ਸਿਹਤ ਮੰਤਰੀ ਆ ਮੌਜੂਦਾ ਸਰਕਾਰ ਦੇ ਉਹ ਪ੍ਰੈਸ ਕਾਨਫਰੰਸ ਕਰਕੇਗੇ ਅਸੀਂ ਕਿਸੇ ਨੂੰ ਕਿੰਤੂ ਪਰੰਤੂ ਨਹੀਂ ਕਰਦੇ ਜਿਹੜੇ ਮਰਜ਼ੀ ਹੋਟਲਾਂ 'ਚ ਪ੍ਰੈਸ ਕਾਨਫਰੰਸ ਕਰੋ ਪਰ ਅਸੀਂ ਇਹ ਪੁੱਛਣਾ ਚਾਹੁੰਦੇ ਆ ਕਿ ਜਿਸ ਜੀ ਦਾ ਮੇਨ ਇਸ਼ੂ ਸੀਗਾ ਜਿੱਥੇ ਮੈਡੀਕਲ ਕੋਲੇ ਬੰਦਾ ਸੀ ਕੀ ਗੱਲ ਇੱਚੋ ਦੇ ਜਿਹੜੇ ਨੁਮਾਇੰਦੇ ਆ ਉਹਨਾਂ ਨੇ ਤੁਹਾਨੂੰ ਇੱਕ ਰੀਵ ਨਹੀਂ ਕਿਹਾ ਕਿ ਆਪਾਂ ਪ੍ਰੈਸ ਕਾਨਫਰੈਂਸ ਜਾ ਕੇ ਕਰੀਏ ਉਸ ਜਗ੍ਹਾ ਤੇ ਜਿੱਥੇ ਮੈਡੀਕਲ ਕੋਲੇ ਬੰਦਾ ਤਾਂ ਕਿ ਲੋਕਾਂ ਦੇ ਮਨਾਂ ਦੇ ਵਿੱਚ ਥੋੜਾ ਜਿਹਾ ਰੋਸ ਆ ਉਹ ਘੱਟ ਜੇ ਮੌਜੂਦਾ ਸਰਕਾਰ ਲਈ ਪਰ ਹੋਇਆ ਕੀ ਹੋਟਲਾਂ 'ਤੇ ਜਾ ਕੇ ਪ੍ਰੈਸ ਕਾਨਫਰੈਂਸ ਕਰਤੀ ਇਹ ਤੇ ਉਹ ਘਾਵਤ ਹੋ ਗਈ ਕਿ ਸੁੱਤੇ 'ਤੇ ਨਿਆਂ ਦਾ ਮੂੰਹ ਚੁੰਮੀ ਜਾਓ ਨਾ ਨਿਆਂਰੇ ਨੂੰ ਪਤਾ ਲੱਗੇ ਤੇ ਨਾ ਉਹਦੇ ਜਿੰਨੇ ਮੂੰਹ ਚੁੰਮੇ ਉਹਨੂੰ ਪਤਾ ਲੱਗੇ ਇਹ ਸਿਰਫ ਤੇ ਸਿਰਫ ਲੋਕਾਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਹੋਇਆ ਵਾ ਸੋ ਅਸੀਂ ਇਸ ਚੀਜ਼ ਨੂੰ ਸਰਾਸਾ ਜਿਹੜਾ ਵਾ ਤਰੀਕੇ ਦੇ ਨਾਲ ਅਸੀਂ ਇਹ ਜਾਣਦੇ ਹਾਂ ਕਿ ਗਲਤ ਹੋਈ ਹੈ ਲੋਕਾਂ ਦੀਆਂ ਸਹੂਲਤਾਂ ਲਈ ਜਿਹੜਾ ਮੈਡੀਕਲ ਕਾਲਜ ਆ ਉਹ ਬਣਾਉਣ ਵਾਲੀ ਜਗ੍ਹਾ ਤੇ ਆ ਕੇ ਲੋਕਾਂ ਨੂੰ ਆਸ਼ਵਾਸ਼ਣ ਦੇਣਾ ਚਾਹੀਦਾ ਸੀ ਨਾ ਕਿ ਵੱਡੇ ਵੱਡੇ ਹੋਟਲਾਂ 'ਚ ਆਲੇ-ਦੁਆਲੇ ਆਪਣੇ ਮੌਜੂਦਾ ਸਰਕਾਰ ਦੇ ਨੁਮਾਇੰਦੇ ਬਿਠਾ ਕੇ ਉੱਥੇ ਪ੍ਰੈਸ ਕਾਨਫਰੰਸ ਕਰਨੀ ਇਹ ਸਰਾਸਰ ਗਲਤ ਹੋਇਆ ਵਾ ਅਭੀ ਜੀ ਕੀ ਕਾਰਨ ਕੀ ਸਮਝਦੇ ਹੋ ਕਿ ਸਮੇਂ-ਸਮੇਂ ਤੇ ਜਿਹੜਾ ਕਾਲਜ ਆ ਜਿੱਥੇ ਮੈਡੀਕਲ ਕਾਲਜ ਬਣਨਾ ਸੀ ਉਹ ਹਰ ਵੇਲੇ ਇੱਕ ਮੁੱਦਾ ਬਣਿਆ ਰਹਿੰਦਾ ਵਾ ਕਿ ਕਾਲਜ ਜਿਹੜਾ ਨਹੀਂ ਬਣ ਰਿਹਾ ਹਰ ਵਾਰੀ ਸਰਕਾਰ ਵੱਲੋਂ ਮਤਲਬ ਕਿ ਦਾਅਵੇ ਬੜੇ ਵੱਡੇ ਕੀਤੇ ਜਾਂਦੇ ਆ ਦੇਖੋ ਸਿਰਫ ਦਾਅਵਿਆਂ ਦੇ ਜਿਹੜੇ ਆ ਇੱਕ ਇਸ਼ੂ ਰਹਿ ਗਏ ਆ ਭਾਵੇਂ ਉਹ ਮੌਜੂਦਾ ਸਰਕਾਰ ਹੋਵੇ ਭਾਵੇਂ ਸਾਬਕਾ ਸਰਕਾਰ ਚ ਮੰਤਰੀ ਰੇ ਰਾਣਾ ਗੁਰਜੀਤ ਸਿੰਘ ਜਿਨ੍ਹਾਂ ਨੇ ਕਿਹਾ ਸੀ ਕਿ ਮੈਡੀਕਲ ਕਾਲਜ ਦੀ ਮੰਗ ਜਿਹੜੀ ਆ ਉਹ ਜਿਹੜੇ ਉਹਨਾਂ ਨੇ ਜਿਹੜੇ ਸੈਂਟਰ ਦੇ ਹੈਲਥ ਮਿਨਿਸਟਰਾ ਉਹਨਾਂ ਕੋਲ ਜਾ ਕੇ ਕੀਤੀ ਤਾਂ ਪਾਸ ਹੋਇਆ ਪਰ 5 ਸਾਲ ਕਾਂਗਰਸ ਸਰਕਾਰ ਦੇ ਬੀਤ ਗਏ 2 ਸਾਲ ਸਰਕਾਰ ਦੇ ਉਹਨਾਂ ਨੇ ਮੌਜੂਦਾ ਦੇ ਬੀਤ ਕੇ ਜੋ ਬਦਲਾਅ ਹੈ ਸਰਕਾਰੀ ਜਿਨ੍ਹਾਂ ਦਾ ਪਹਿਲਾ ਟੀਚਾ ਹੀ ਇਹ ਸੀ ਕਿ ਮੈਡੀਕਲ ਸਹੂਲਤਾਂ ਦੇਵਾਂਗੇ ਤੇ ਚੰਗੀ ਸਿੱਖਿਆ ਦੇਵਾਂਗੇ ਨਾ ਤੇ ਚੰਗੀ ਸਿੱਖਿਆ ਵੱਲ ਕੁਝ ਹੋ ਰਿਹਾ ਤੇ ਨਾ ਮੈਡੀਕਲ ਦੀ ਸਹੂਲਤ ਦੇ ਵਿੱਚ ਕੁਝ ਵੀ ਕਪੂਥਲੇ ਨੂੰ ਫਾਇਦਾ ਹੋ ਰਿਹਾ ਕਿਉਂਕਿ ਅੱਜ ਮੈਂ ਕਿਸੇ ਪਾਰਟੀ ਦਾ ਨੁਮਾਇੰਦਾ ਨਹੀਂ ਹਾਂ ਮੈਂ ਅੱਜ ਆਪਣੇ ਹਲਕੇ ਕਪੂਥਲੇ ਨੂੰ ਲੋਕਾਂ ਸੇਵਾ ਦਾ ਰਹਉਣ ਦੇ ਨਾਤੇ ਇਹ ਪ੍ਰੈਸ ਕਾਨਫਰੰਸ ਕੀਤੀ ਹੈ ਤਾਂ ਕਿ ਇੱਕ ਸ਼ੀਸ਼ਾ ਦਿਖਾ ਸਕੀਏ ਮੌਜੂਦਾ ਸਰਕਾਰ ਨੂੰ ਕਿ ਆ ਜਗ੍ਹਾ ਵਾ ਜਿੱਥੇ ਸਹੀ ਪ੍ਰੈਸ ਕਾਨਫਰੰਸ ਕਰਨੀ ਬੰਦੀ ਨਾ ਕਿ ਵੱਡੇ ਵੱਡੇ ਹੋਟਲਾਂ 'ਚ ਜਿੱਥੇ ਆਪਾਂ ਬਾਕੀ ਰਵਾਇਤੀ ਪਾਰਟੀਆਂ ਨੂੰ ਪੰਡਦੇ ਰਹੇ ਆ ਸੋ ਇਹ ਬੜੀ ਰੋਸ ਵਾਲੀ ਗੱਲ ਆ ਕਿਉਂਕਿ ਸਿਹਤ ਜਿਹੜੀ ਆ ਮੇਰੀ ਵੀ ਥੋੜੀ ਠੀਕ ਨਹੀਂ ਜਿਸ ਕਰਕੇ ਇੰਨਾ ਦਿਨ ਦਾ ਗੈਪ ਪੈ ਗਿਆ ਸੋ ਅਸੀਂ ਇਹ ਜਾਣਦੇ ਆ ਕਿ ਇੱਕ ਵਾਰੀ ਜੇ ਸਿਹਤ ਮੰਤਰੀ ਸਾਹਿਬ ਤੁਸੀਂ ਇੱਥੇ ਆਓ ਇਸ ਜਗ੍ਹਾ ਤੇ ਆ ਕੇ ਕਪੂਤੇ ਲੋਕਾਂ ਨੂੰ ਆਸ਼ਵਾਸ਼ਣ ਦਿਓ ਤਾਂ ਕਿ ਲੋਕ ਵੀ ਤੁਹਾਡੀ ਜਿਹੜੀ ਆਉਟਪੁੱਟ ਆ ਉਹਨੂੰ ਸਮਝ ਸਕਣ ਜੇ ਆਪ ਗੱਲ ਕਰੀਏ ਇਲੈਕਸ਼ਨ ਲੱਗ ਗਏ ਜਦੋਂ ਆਂਦੇ ਆ ਜੋ ਪਹਿਲਾ ਇਲੈਕਸ਼ਨ ਆਇਆ ਸੀ ਉਦੋਂ ਵੀ ਮੁੱਖ ਮੰਤਰੀ ਸਾਹਿਬ ਆ ਕੇ ਮਤਲਬ ਕੀ ਕਹਿ ਲੋ ਕਿ ਉਦਘਾਟਨ ਕਰਕੇ ਗਏ ਤਾਂ ਹੁਣ ਐਮਪੀ ਦੇ ਇਲੈਕਸ਼ਨ ਆ ਰਹੇ ਆ ਤਾਂ ਕਿਸੇ ਸੇਤ ਮੰਤਰੀ ਵੀ ਆ ਕੇ ਕਹਿਨ ਮਤਲਬ ਕਿ ਤਨਾ ਕਿਤੇ ਲੋਕਾਂ ਨੂੰ ਲੱਗਦਾ ਨਹੀਂ ਕਿ ਲollipops ਦੇਣ ਦਾ ਕੰਮ ਹੀ ਕਰ ਚੱਲਦਾ ਦੇਖੋ ਜੀ ਚਲੋ ਮੀਡੀਆ ਨੇ ਬੜਾ ਵਧੀਆ ਵੀ ਕੁਐਸਚਨ ਪੁੱਛਿਆ ਵਾ ਤੁਸੀਂ ਕਿਹਾ ਕਿ ਉਦਘਾਟਨ ਕਰਨਾ ਹੈ ਭਗਵੰਤ ਮਾਨ ਸਾਹਿਬ ਇਹ ਨਕਸ਼ੇ ਪਾਸ ਕਰ ਗਿਆ ਮੈਂ ਕਹਿੰਦਾ ਇੰਨਾ ਕੀ ਇਹ ਸਿਰਫ ਕਹਿੰਦੇ ਨਾ ਗੁੰਗਲਾਂ ਨਾਲੋਂ ਮਿੱਟੀ ਝਾਂਬ ਲਈ ਗੱਲ ਕੀਤੀ ਕੋਈ ਇੱਥੇ ਨਹੀਂ ਪੱਥਰ ਹੀ ਲਾ ਜਾਂਦੇ ਲੋਕ ਆ ਕੇ ਕਿਤੇ ਨਹੀਂ ਪੱਥਰ ਨੂੰ ਹੀ ਮੱਥਾ ਟੇਕ ਜਾਂਦੇ ਲੋਕ ਇਹ ਤਾਂ ਸਮਝ ਸਕਦੇ ਕਿ ਸਾਡੇ ਮੈਡੀਕਲ ਕੋਲੇ ਆਣਾ ਵਾ ਇਹ ਤਾਂ ਸਿਰਫ ਨਹੀਂ ਪੱਥਰ ਵੀ ਲਾਇਆ ਗਿਆ ਇਹ ਸਿਰਫ ਇਸ ਉਜਾੜ ਅਜ ਪਿਆ ਵਾ ਮਿੱਟੀ ਉਦਾਂ ਦੀ ਉਦਾਂ ਹੀ ਆ ਕੋਈ ਨਹੀਂ ਪੱਥਰ ਨਹੀਂ ਲੱਗਿਆ ਤੇ ਨਹੀਂ ਪੱਥਰਾਂ 'ਚ ਸਿਆਸਤ ਕਰਦੇ ਆ ਤੁਹਾਨੂੰ ਰੱਬ ਦਾ ਵਾਸਤਾ ਕੋਈ ਨਹੀਂ ਪੱਥਰ ਹੀ ਲਾਜੋ ਕਿਤੇ ਲੋਕਾਂ ਦੇ ਮਨ ਦੇ ਵਿੱਚ ਆ ਜਾਵੇ ਕਿ ਇੱਥੇ ਮੈਡੀਕਲ ਕੋਲੇ ਬੰਦਾ ਵਾ ਤੇ ਦੂਜੇ ਪਾਸੇ ਤੁਸੀਂ ਗੱਲ ਕੀਤੀ ਸਿਆਸਤ ਦੀ ਸਿਰਫ ਤੇ ਸਿਰਫ ਸਿਆਸਤ ਚਮਕਾਈ ਜਾਂਦੀ ਇੱਥੇ ਸਮੇਂ-ਸਮੇਂ ਤੇ ਇਲੈਕਸ਼ਨ ਆਉਂਦੇ ਆ ਭਾਵੇਂ ਉਹ ਐਮ.ਐਲ.ਏ ਹੋਣ ਭਾਵੇਂ ਐਮ.ਸੀ ਹੋਣ ਭਾਵੇਂ ਐਮ.ਪੀ ਹੋਣ ਸਿਰਫ ਸਿਰਫ ਉਦੋਂ ਹੀ ਮੈਡੀਕਲ ਵਾਲਾ ਜਿਹੜਾ ਇਸ਼ੂ ਆ ਉਹ ਜਾਗਦਾ ਵਾ ਉਸ ਤੋਂ ਇਲਾਵਾ ਸਿਰਫ ਤੇ ਸਿਰਫ ਲਾਰੇ ਲਾ ਕੇ ਕਪੂਥਰੇ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਵਾ ਜੇ ਅਪ ਗੱਲ ਕਰੀਏ ਰਵਾਇਤੀ ਪਾਰਟੀਆਂ ਦੀ ਚਾਹੇ ਕਾਂਗਰਸੀ ਚਾਹੇ ਕਾਲੀਤਾਲ ਤਾਂ ਉਹਨਾਂ ਦੇ ਇਲੈਕਸ਼ਨ ਐਮ.ਪੀ ਦੇ ਆ ਰਹੇ ਆ ਨੋ ਲੱਗਦਾ ਕਿਤਨੇ ਕਿਤੇ ਮੈਡੀਕਲ ਕਾਲਜ ਉਹਨਾਂ ਦੀ ਸਿਆਸਤ ਦਾ ਹਿੱਸਾ ਰਹੂਗਾ ਬਿਲਕੁਲ ਜੀ ਅੱਜ ਮੈਂ بار بار ਦੁਬਾਰਾ ਕਹਿ ਰਿਹਾ ਮੈਂ ਕਿਸੇ ਪਾਰਟੀ ਦਾ ਨੁਮਾਇੰਦਾ ਬਣ ਕੇ ਨਹੀਂ ਅੱਜ ਪ੍ਰੈਸ ਕਾਨਫਰੰਸ ਕਰ ਰਿਹਾ ਮੈਨੂੰ ਦਰਜਵਾ ਕਪੂਥਲੇ ਹਲਕੇ ਲੋਕਾਂ ਦਾ ਮੈਂ ਸੇਵਾਦਾਰ ਹਾਂ ਕਪੂਥਲੇ ਕੇ ਲੋਕਾਂ ਦਾ ਕੋਈ ਵੀ ਅੱਜ ਜੇ ਮੈਂ ਲੋਕਾਂ ਨੂੰ ਸਮਝਾ ਜਾਂਦਾ ਕੋਈ ਅੱਜ ਇਲੈਕਸ਼ਨ ਆਉਣ ਵਾਲੇ ਐਮਪੀ ਦੇ ਜੇ ਕੋਈ ਸਿਆਸਤ ਦਾ ਪਾਰ ਬਣਾਉਂਦਾ ਨਾ ਮੈਡੀਕਲ ਕੋਲੇ ਵਾਲੀ ਜਗ੍ਹਾ ਨੂੰ ਮੇਰੀ ਬੇਨਤੀ ਆ ਕਪੂਤਲੇ ਲੋਕਾਂ ਨੂੰ ਭਾਵੇਂ ਉਹ ਕਿਸੇ ਵੀ ਪਾਰਟੀ ਦਾ ਨੁਮਾਇੰਦਾ ਹੋਵੇ ਉਹਨੂੰ ਸਿੱਧਾ ਜਵਾਬ ਪੁੱਛੋ ਕਿ ਕਿਉਂ ਨਹੀਂ ਭਈ 7 ਸਾਲ ਬੀਤ ਗਏ ਆ ਤੁਸੀਂ ਮੈਡੀਕਲ ਕੋਲੇ ਦਾ ਇਸ਼ੂ ਚੱਕਿਆ ਅੱਜ ਐਮਪੀ ਦੇ ਇਲੈਕਸ਼ਨ ਆ ਗਏ ਆ ਤੇ ਆ ਕੇ ਤੁਸੀਂ ਸਾਰੇ ਇੱਥੇ ਫੱਕ ਸ਼ਾਨ ਦੇ ਪਏ ਆ ਕਿ ਮੈਡੀਕਲ ਕੋਲੇ ਬਣਾਓ ਲੋਕ ਸਮਝਦਾਰ ਬਣਨ ਉਹ ਬੰਦਿਆਂ ਦੇ ਵਿੱਚ ਰਹਿਣ ਜੇ ਅੱਜ ਅਸੀਂ ਵੀ ਇੰਨੀ ਠੰਡ 'ਚ ਬੈਠੇ ਆ ਸਾਡਾ ਕੋਈ ਦਿਲ ਨਹੀਂ ਕਰਦਾ ਪਰ ਮੈਂ ਕਪੂਥਰੇ ਲੋਕਾਂ ਨੂੰ ਜਗਾਉਣਾ ਚਾਹੁੰਦਾ ਵਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਸਹੀ ਮੈਨੇਜਮੈਂਟ ਮੈਡੀਕਲ ਕਾਲਜ ਜਿਹੜਾ ਹੈ ਇਹ ਆ ਜਿੱਥੇ ਪ੍ਰੈਸ ਕਾਨਫਰੰਸ ਕਰਨੀ ਬੰਦੀ ਨਾ ਕਿ ਲੋਕਾਂ ਨੂੰ ਗੁਮਨਾਹ ਕਰਕੇ ਵੱਡੇ ਵੱਡੇ ਹੋਟਲਾਂ 'ਚ ਪ੍ਰੈਸ ਕਾਨਫਰੰਸ ਕਰਨੀ ਬੰਦੀ ਜੇ ਹੁਣ ਇਲੈਕਸ਼ਨ ਵੀ ਆ ਰਹੇ ਆ ਤਾਂ ਕਾਂਗਰਸ ਤਾਂ ਅੰਪਾਰਟੀ ਇਕੱਠੇ ਇਲੈਕਸ਼ਨ ਲੜ ਰਹੇ ਆ ਐਮਪੀ ਦੇ ਲੱਗਦਾ ਨਹੀਂ ਤੁਹਾਨੂੰ ਕਿਤੇ ਨਾ ਕਿਤੇ ਕੀ ਲੋਕਾਂ ਨੂੰ ਗੁੰਮਰਾਹ ਕਰਨ ਦੀ ਵੀ ਕੋਸ਼ਿਸ਼ ਮੈਨੂੰ ਤੁਹਾਨੂੰ ਯਾਦ ਹੋਊਗਾ ਜਦੋਂ ਆਮ ਆਦਮੀ ਪਾਰਟੀ ਸਰਕਾਰ ਬਣੀ ਸੀ ਮੈਂ ਉਦੋਂ ਹੀ ਕਿਹਾ ਸੀਗਾ ਕਿਉਂਕਿ ਮੈਂ ਹਮੇਸ਼ਾ ਕਹਿੰਦਾ ਮੈਂ ਵਿਰੋਧ ਕਰਨ ਦੀ ਵਿਰੋਧ ਨਹੀਂ ਕਰਦਾ ਮੈਂ ਉਦੋਂ ਵੀ ਕਹਿੰਦਾ ਸੀ ਇਹ ਇੱਕੋ ਹੀ ਸਿੱਕੋ ਦੇ ਸਿੱਕੇ ਦੇ ਦੋ ਪਹਿਲੂ ਆ ਭਾਵੇਂ ਉਲਟਾ ਪਲਟਾ ਕੇ ਦੇਖ ਲਓ ਅੱਜ ਉਹ ਗੱਲਾਂ ਸਾਬਤ ਹੋ ਗਈਆਂ ਮੈਂ ਬਾਰ ਬਾਰ ਕਹ ਰਿਹਾ ਮੈਨੂੰ ਕਿਸੇ ਪਾਰਟੀ ਦੀ ਹੋਣ ਦਾ ਕੋਈ ਮਤਲਬ ਨਹੀਂ ਮੈਨੂੰ ਸਿਰਫ ਮਤਲਬ ਆ ਮੇਰੇ ਹਲਕੇ ਕਪੂਥਲੇ ਦੇ ਲੋਕਾਂ ਨਾਲ ਜੇ ਅੱਜ ਇਕੱਠੇ ਹੋਏ ਗੱਠਜੋੜ ਹੋਇਆ ਹੁਣ ਤੇ ਤੁਸੀਂ ਕਿਉਂ ਖਿਚੜੀ ਇਕੱਠੇ ਹੋ ਗਏ ਆ ਹੁਣ ਤੇ ਮੈਡੀਕਲ ਕਾਲਜ ਤੇ ਬਣਾ ਦੋ ਹੁਣ ਤੇ ਤੁਸੀਂ ਗੱਠਜੋੜ ਕਰ ਲਿਆ ਇੰਡੀਆ ਅਲਾਈਅንስ ਅਨਾਉਂਸ ਹੋ ਗਿਆ ਵਾ ਹੁਣ ਤੁਸੀਂ ਆਪਣੇ ਵੱਲੋਂ ਫੰਡ ਜਾਰੀ ਕਰਕੇ ਇੱਥੇ ਕੋਈ ਨਾ ਕੋਈ ਉਸਾਰੀ ਤੇ ਸ਼ੁਰੂ ਕਰਾ ਦੋ ਕਿ ਉਹ ਵੀ ਅਪਾਂ ਦੀ ਕਰਵਾ ਦੇ ਸੋ ਜਿਹੜੇ ਗੱਠਜੋੜ ਹੋਇਆ ਵਾ ਹੁਣ ਇਹਨਾਂ ਨੂੰ ਚਾਹੀਦਾ ਲੋਕਾਂ ਦੇ ਮਸਲੇ ਹੱਲ ਕਰਵਾਣ ਆਨਰੇਟ ਮੈਂ ਦੇ ਵਿੱਚ ਆਮ ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਗਾ ਕਿ ਜਿਵੇਂ ਕਿ ਇਲੈਕਸ਼ਨ ਆ ਗਿਆ ਤਾਂ ਸਾਰੀ ਪਾਰਟੀ ਨੇ ਘਰ ਘਰ ਵੀ ਜਾਣਾ ਵਾ ਅਪੀਲ ਮੇਰੀ ਇਹੀ ਹੈ ਜੀ ਸਮਝਦਾਰੋਂ ਲੋਕ ਕਪੂਥਲੇ ਦੇ ਕਹਿੰਦੇ ਆ ਜੀ ਕਪੂਥਲੇ ਲੋਕ ਪਿਆਰ ਜੰਦੇ ਤੇ ਦਿੰਦੇ ਬਹੁਤ ਆ ਪਰ ਜਦੋਂ ਕਪੂਥਲੇ ਲੋਕ ਮੰਜਨ ਤੇ ਆਂਦੇ ਤੇ ਮਾਂਜਦੇ ਵੀ ਬੜੇ ਆ ਹੁਣ ਮੇਰੀ ਹੱਥ ਬਨ ਕੇ ਬੇਨਤੀ ਆ ਕਪੂਥਲਾ ਵਾਸੀਆਂ ਨੂੰ ਬੜਾ ਚਿਰ ਹੋ ਗਿਆ ਕਪੂਥਲੇ ਦਾ ਸ਼ੋਸ਼ਣ ਹੋ ਗਿਆ ਹੁਣ ਵਾਰੀ ਆ ਮੰਜਨ ਦੀ ਜਿਹੜੇ ਜਿਹੜੇ ਬੰਦਿਆਂ ਨੇ ਅਜ ਤੱਕ ਕਪੂਥਲੇ ਲੋਕਾਂ ਨਾਲ ਦੋਰਾ ਜਿਹੜਾ ਮਾਪ ਡੰਡ ਬਣਾਇਆ ਹੁਣ ਸਮਾਉਣਾ ਉਹ ਮਾਉਂਦਿਓ ਤਾਂ ਹੀ ਆਪਣੀ ਜਿੱਤ ਹੋਣੀ ਨਹੀਂ ਆਪਣੀ ਜਿੱਤ ਨਹੀਂ ਹੋਣੀ